ਚੌਵੀ ਤੇ ਪੱਚੀ ਆਇਤ ਨੂੰ ਮਿਹਰਬਾਨੀ ਕਰਕੇ ਵੇਖਾਂਗੇ। ਅੱਜ ਦਾ ਜਿਹੜਾ ਵਿਸ਼ਾ ਹੈ, ਗੁੱਸਾ ਕਰਨ ਵਾਲੇ ਨਾਲ ਨਾ ਤੁਰੀਂ। ਗੁੱਸਾ ਕਰਨ ਵਾਲੇ ਨਾਲ ਨਾ ਤੁਰੀਂ। ਇੱਕ ਖੁਦਾ ਨੇ ਮੈਨੂੰ ਤੇ ਤੁਹਾਨੂੰ ਇੱਕ ਵਚਨ ਦਿੱਤਾ ਆ ਕਿ ਭਈ, ਹਾਂ, ਪਹਿਲੇ ਪੜੋ ਭਲਾ।
ਕਰੋਧੀ ਦੇ ਨਾਲ ਮੇਲੀ ਨਾ ਬਣੀ। ਕਰੋਧੀ ਦਾ ਮੇਲੀ ਨਾ ਬਣੀ।
ਕਰੋਧੀ ਦਾ ਮੇਲੀ ਨਾ ਬਣੀ।
ਨਾ ਬਣੀ। ਅਤੇ ਗੁੱਸਾ ਕਰਨ ਵਾਲੇ ਦੇ ਨਾਲ ਨਾ ਤੁਰੀਂ।
ਗੁੱਸਾ ਕਰਨ ਵਾਲੇ ਦੇ ਨਾਲ ਨਾ ਤੁਰੀਂ।
ਤੁਰੀਂ।
ਇੱਕ ਖੁਦਾ ਦਾ ਇੱਕ ਤੁਹਾਡੇ ਲਈ ਇੱਕ ਇਹ ਵੀ ਹੁਕਮ ਆ, ਜਿਵੇਂ ਬਾਕੀ ਹੁਕਮ ਖੁਦਾ ਨੇ ਲਾਏ ਨੇ ਨਾ, ਇਹ ਵੀ ਇੱਕ ਹੁਕਮ ਆ। ਗੁੱਸਾ ਕਰਨ ਵਾਲਾ ਜਿਹੜਾ ਵਿਅਕਤੀ ਹੁੰਦਾ ਨਾ, ਉਸ ਦੇ ਨਾਲ ਤੁਸੀਂ ਕਿਤੇ ਵੀ ਜਾਓਗੇ ਨਾ, ਤੇ ਤੁਸੀਂ ਕੀ ਖਾਓਗੇ? ਧੋਖਾ ਹੀ ਖਾਓਗੇ। ਉਹਨੇ ਪਤਾ ਨਹੀਂ ਕਿਹੜੇ ਵੇਲੇ ਲੜ ਪੈਣਾ, ਉਹਦਾ ਇਹ ਨਹੀਂ ਪਤਾ ਬੈਠੇ ਬੈਠੇ ਨੇ ਜੀ ਕਰੇ ਕਿ ਤੁਹਾਡੇ ਨਾਲ ਬੈਠਾ ਵਾ, ਤੁਹਾਡੇ ਨਾਲ ਗੱਲ ਕਰ ਰਿਹਾ, ਤੁਹਾਡੇ ਨਾਲ ਆਇਆ, ਤੁਹਾਡੇ ਵਹੀਕਲ ਤੇ ਆਇਆ, ਤੁਹਾਡੇ ਬੇਸ਼ੱਕ ਭਾਵੇਂ ਖਰਚੇ ਤੇ ਆਇਆ ਹੋਵੇ, ਤੇ ਉਹਦਾ ਇਹ ਨਹੀਂ ਪਤਾ ਕਿ ਤੁਹਾਡੇ ਨਾਲ ਹੀ ਲੜ ਪਏ। ਤੇ ਪ੍ਰਭੂ ਨਹੀਂ ਚਾਹੁੰਦਾ ਕਿ ਮੇਰੀ ਬੇਟੀ, ਮੇਰਾ ਪੁੱਤਰ ਕੁਰਾਹੇ ਪੈ ਜਾਏ, ਬੁਰੀ ਸੰਗਤੀ ਵਿੱਚ ਚਲਿਆ ਜਾਏ। ਇਹ ਪ੍ਰਭੂ ਜੀ ਦਾ ਹੁਕਮ ਆ। ਗੁੱਸਾ ਕਰਨ ਵਾਲਿਆਂ ਨੂੰ ਪ੍ਰਭੂ ਸੱਚਮੁੱਚ ਨਹੀਂ ਪਸੰਦ ਕਰਦਾ। ਬੋਲੋ ਹਾਲੇਲੂਇਆ। ਕਿਉਂਕਿ ਤਾਈਂ ਤੇ ਪ੍ਰਭੂ ਜੀ ਕਹਿੰਦੇ ਨੇ, ਗੁੱਸਾ ਕਰ ਪਰ ਪਾਪ ਨਾ ਕਰ। ਇਹ ਪ੍ਰਭੂ ਉਹਨਾਂ ਉਹਨਾਂ ਵੱਲ ਜਾਣ ਵੱਲੋਂ ਮਨਾ ਕਰ ਰਹੇ ਨੇ ਜਿਹੜੇ ਪਾਪ ਕਰਦੇ ਨੇ, ਜਿਹੜਾ ਗੁੱਸੇ 'ਚ ਕੀ ਕਰ ਦਿੰਦੇ ਨੇ? ਪਾਪ ਕਰ ਦਿੰਦੇ ਨੇ, ਹਨਾ? ਗੁੱਸੇ ਦੇ ਵਿੱਚ ਗਾਲਾਂ ਕੱਢਦੇ ਨੇ, ਤੇ ਗਾਲਾਂ ਕੱਢਣ ਵਾਲੇ ਨੂੰ ਪ੍ਰਭੂ ਕੀ ਕਰਦੇ ਨੇ?
ਪਸੰਦ ਕਰਦੇ ਨਹੀਂ ਆ। ਪ੍ਰਭੂ ਜੀ ਗੁੱਸਾ ਕਰਨ ਵਾਲੇ ਨੂੰ ਵੀ ਨਹੀਂ ਪਸੰਦ ਕਰਦੇ ਤੇ ਗਾਲਾਂ ਕੱਢਣ ਵਾਲੇ ਨੂੰ ਵੀ ਪਸੰਦ ਕਰਦੇ ਨਹੀਂ ਆ। ਪ੍ਰਭੂ ਪਤਾ ਕਿੰਨਾਂ ਨੂੰ ਪਸੰਦ ਕਰਦੇ ਨੇ? ਯੂਹੰਨਾ ਦੀ ਅੰਜੀਲ ਦੇ ਵਿੱਚ ਲਿਖਿਆ ਕਿ ਸਿਗੋਂ ਉਹ ਸਮਾਂ ਆਉਂਦਾ ਹੈ, ਸਿਗੋਂ ਹੋਣਿਆ, ਜੋ ਮੇਰੇ ਸੱਚੇ ਭਗਤ ਰੂਹ ਤੇ ਸੱਚਾਈ ਦੇ ਨਾਲ ਜਦੋਂ ਹੀ ਉਹ ਪਿਤਾ ਦੀ ਭਗਤੀ ਕਰਦੇ ਨੇ ਤੇ ਪਿਤਾ ਇਹੋ ਜਿਹੇ ਭਗਤਾਂ ਨੂੰ ਪਸੰਦ ਕਰਦੇ ਨੇ। ਪ੍ਰਭੂ ਦੀ ਪਸੰਦ ਪਤਾ ਕੀ ਆ? ਜਿਹੜੇ ਆਰਾਧਨਾ ਕਰਨ ਵਾਲੇ ਬੱਚੇ ਨੇ, ਜਿਹੜੇ ਆਗਿਆਕਾਰ ਨੇ, ਜਿਹੜੇ ਆਗਿਆਕਾਰੀ ਕਰਦੇ ਨੇ, ਪ੍ਰਭੂ ਉਹਨਾਂ ਨੂੰ ਪਸੰਦ ਕਰਦਾ। ਮੇਰੇ ਭੈਣ ਤੇ ਭਰਾਵੋ, ਪ੍ਰਭੂ ਉਹਨਾਂ ਨੂੰ ਚਾਹੁੰਦਾ ਜਿਹੜੇ ਉਹਦੀ ਮਰਜ਼ੀ ਦੇ ਮੁਤਾਬਕ ਚੱਲਦੇ ਨੇ, ਤੇ ਉਹਨਾਂ ਬੱਚਿਆਂ ਨੂੰ ਪ੍ਰਭੂ ਤਾੜਨਾ ਵੀ ਦਿੰਦਾ, ਉਹਨਾਂ ਬੱਚਿਆਂ ਨੂੰ ਤਾੜਦਾ ਵੀ ਆ, ਝਿੜਕਦਾ ਵੀ ਜੇ। ਬੋਲੋ ਹਾਲੇਲੂਇਆ। ਕਿਉਂਕਿ ਪ੍ਰਭੂ ਪਿਆਰ ਕਰਦਾ, ਤੇ ਜਿਹਦੇ ਨਾਲ ਕੋਈ ਪਿਆਰ ਕਰਦਾ ਨਾ, ਉਹਨੂੰ ਬੜੇ ਪਿਆਰ ਦੇ ਨਾਲ ਕਹਿੰਦਾ ਕਿ ਪੁੱਤਰ, ਫਲਾਣੀ ਜਿਹੜੀ ਧੀ ਆ, ਫਲਾਣਿਆਂ ਦੀ ਫਲਾਣਿਆਂ ਦੀ ਨੂੰਹ ਆ, ਉਹਦੇ ਲਾਗੇ ਨਾ ਵਿਆਹ ਕਰ। ਫਲਾਣੇ ਫਲਾਣੇ ਦਾ ਮੁੰਡਾ ਬੇਟਾ ਆ, ਹੁਣ ਉਹਦੇ ਨਾਲ ਨਹੀਂ ਪੁੱਤਰ ਤੂੰ ਫਿਰਨਾ, ਉਹਦੇ ਨਾਲ ਤੂੰ ਸੰਗਤੀ ਨਹੀਂ ਕਰਨੀ, ਉਹ ਨਸ਼ੇ ਕਰਦਾ, ਉਹ ਟੀਕੇ ਲਾਉਂਦਾ, ਉਹ ਕਈ ਵਾਰੀ ਜੇਲ੍ਹ ਚੱਲ ਜਾ ਚੁੱਕਾ, ਕਈ ਵਾਰੀ ਥਾਣੇ ਥਾਣੇ 'ਚ ਗਿਆ, ਕਈ ਵਾਰੀ ਰਸਤੇ 'ਚ ਉਹਨੇ ਲੜਾਈਆਂ ਕੀਤੀਆਂ, ਝਗੜੇ ਕਰਦਾ ਈ। ਤੇ ਪੁੱਤ, ਤੇਰਾ ਕੰਮ ਝਗੜੇ ਕਰਨਾ ਨਹੀਂ ਆ, ਤੇਰਾ ਕੰਮ ਲੜਾਈ ਕਰਨਾ ਨਹੀਂ ਆ, ਤੇਰਾ ਕੰਮ ਆ ਤੂੰ ਤੇਰਾ ਕੰਮ ਆ ਕਿ ਤੂੰ ਪ੍ਰਭੂ ਦੀ ਬੰਦਗੀ ਕਰੇ ਤੇ ਪ੍ਰਭੂ ਦੇ ਲੋਕਾਂ ਦੇ ਨਾਲ ਹੀ ਤੇਰੀ ਸੰਗਤੀ ਹੋਵੇ, ਪ੍ਰਭੂ ਦੇ ਲੋਕਾਂ ਦੇ ਨਾਲ। ਪ੍ਰਭੂ ਕਹਿੰਦਾ, ਮੈਂ ਤੁਹਾਨੂੰ ਇਹਨਾਂ ਲੋਕਾਂ ਦੇ ਵਿੱਚੋਂ ਕੱਢ ਕੇ ਲਿਆਂਦਾ। ਪ੍ਰਭੂ ਨੇ ਕੀ ਕੀਤਾ? ਤੁਹਾਨੂੰ ਇਹਨਾਂ ਦੇ ਵਿੱਚੋਂ ਕੱਢ ਕੇ ਲਿਆਂਦਾ।
ਕੱਢ ਕੇ ਲਿਆ।
ਮੇਰੇ ਭੈਣ ਭਰਾਵੋ, ਤੁਹਾਨੂੰ ਕੱਢ ਲਿਆਂਦਾ ਹੈ। ਇਸ ਕਰਕੇ ਪ੍ਰਭੂ ਜੀ ਕਹਿੰਦੇ ਨੇ ਕਿ ਤੁਸੀਂ ਕੀ ਕਰੋ? ਗੁੱਸਾ ਕਰਨ ਵਾਲੇ ਦੇ ਨਾਲ ਜਾਇਓ ਨਾ। ਅੱਛਾ, ਹੁਣ ਅਗਲਾ ਜਿਹੜਾ ਵਚਨ ਹੈ, ਉਹਨੂੰ ਵੀ ਮਾੜਾ ਜਿਹਾ ਪੜ੍ਹ ਲਿਓ।
ਕਿਤੇ ਉਹ ਨਾ ਹੋਵੇ
ਕਿਤੇ ਇਸ ਤਰ੍ਹਾਂ ਨਾ ਹੋ ਜਾਵੇ
ਜੋ ਤੂੰ ਉਹਦੀ ਚਾਲ ਸਿੱਖ ਲਵੇਂ।
ਜੋ ਤੂੰ ਉਸ ਦੀ ਚਾਲ ਸਿੱਖ ਲਵੇਂ, ਉਹਦੀਆਂ ਆਦਤਾਂ ਤੇਰੇ ਵਿੱਚ ਆ ਜਾਣ, ਉਹਦੇ ਉਹਦੇ ਨਸ਼ੇ ਤੇਰੇ ਵਿੱਚ ਆ ਜਾਣ, ਉਹਦੇ ਵਿੱਚ ਤੇਰੀਆਂ ਗੱਲਾਂ ਜਿਹੜੀਆਂ ਉਹਦੀਆਂ ਗੱਲਾਂ ਨੇ ਤੇਰੇ ਵਿੱਚ ਨਾ ਆ ਜਾਣ। ਪ੍ਰਭੂ ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਾਣ ਵੱਲੋਂ ਕਹਿ ਰਿਹਾ ਜੇ। ਬੋਲੋ ਹਾਲੇਲੂਇਆ, ਹਾਲੇਲੂਇਆ। ਜਿਹੜੇ ਤੁਹਾਡੇ ਨਾਲ ਲੜਨ ਵਾਲੇ ਨੇ ਨਾ, ਝਗੜੇ ਕਰਨ ਵਾਲੇ, ਉਹਨਾਂ ਨਾਲ ਤੁਹਾਡੀ ਦੋਸਤੀ ਕੀ? ਉਹਦੇ ਲਈ ਸਿਰਫ ਦੁਆ ਕਰੋ ਬਹਿ ਕੇ, ਉਹਦੇ ਲਈ ਪ੍ਰਾਰਥਨਾ ਕਰੋ ਕਿ ਪ੍ਰਭੂ ਇਹ ਵੀ ਮੁੜ ਆਵੇ। ਤੇ ਸਗੋਂ ਉਹਦੇ ਨਾਲ ਨਹੀਂ ਸਗੋਂ ਤੁਰ ਪੈਣਾ, ਉਹਦੇ ਨਾਲ ਹੀ ਨਹੀਂ ਚੱਲ ਜਾਣਾ। ਬੋਲੋ ਹਾਲੇਲੂਇਆ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਆਪਣੀ ਜਿਹੜੀ ਆ ਨਾ ਮੈਜੋਰਿਟੀ, ਆਪਣੀ ਜਿਹੜੀ ਸੰਗਤ ਆ, ਜਦੋਂ ਅਸੀਂ ਆਪਣੀ ਸੰਗਤ 'ਚ ਰਹਿੰਦੇ ਆ ਨਾ ਤੇ ਕਦੇ ਵੀ ਧੋਖਾ ਖਾਂਦੇ। ਪ੍ਰਭੂ ਨੇ ਤੁਹਾਨੂੰ ਪਤਾ ਇੱਕ ਗੱਲ ਹੋਰ ਕਹੀ ਆ, ਰੰਗ ਬਰੰਗੀ ਸਿੱਖਿਆ ਕੀ ਕਰ ਦਿੰਦੀ ਆ? ਕੀ ਕਰਦੀ ਭਲਾ? ਨਾ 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 ਨਾ, ਰੰਗ ਬਰੰਗੀ ਸਿੱਖਿਆ ਕੀ ਕਰ ਦਿੰਦੀ ਆ? ਵਿਗਾੜ। ਉਸ ਉਹਦੇ ਨਾਲ ਬੰਦਾ ਸੁਧਰਦਾ ਨਹੀਂ ਆ, ਉਹਦੇ ਨਾਲ ਵਿਗੜ ਜਾਂਦਾ ਵਾ। ਤਾਈਏ ਤੇ ਪ੍ਰਭੂ ਕਹਿੰਦਾ ਆਪਣੀ ਫੈਲੋਸ਼ਿਪ ਵਿੱਚ ਹੀ ਬਣੇ ਰਹੋ, ਆਪਣੀ ਫੈਲੋਸ਼ਿਪ 'ਚ ਬਣੋ। ਤੁਹਾਨੂੰ ਆਪਣੀ ਕਲੀਸਿਆ ਦੇ ਲੋਕਾਂ ਦਾ ਤੇ ਪਤਾ, ਆਪਣੀਆਂ ਆਪਣੀਆਂ ਭੈਣਾਂ ਦਾ ਪਤਾ ਜਿਹੜੀਆਂ ਤੁਹਾਡੇ ਨਾਲ ਸੰਗਤੀ ਦੇ ਵਿੱਚ ਆਉਂਦੀਆਂ ਨੇ, ਹਨਾ? ਤਾਈਏ ਪ੍ਰਭੂ ਕਹਿੰਦਾ ਕਿ ਤੁਸੀਂ ਆਪਣੀ ਫੈਲੋਸ਼ਿਪ ਵਿੱਚ ਕੀ ਰਹੋ, ਬਣੇ ਰਵੋ। ਤੇ ਰੰਗ ਬਰੰਗੀ ਸਿੱਖਿਆ ਜਿਹੜੀ ਆ ਨਾ ਵਿਗਾੜ ਦਿੰਦੀ ਆ। ਅੱਜ ਅੱਜ ਵਿਗੜੇ ਪਤਾ ਕਿਉਂ ਆ? ਕਿ ਕਿਉਂਕਿ ਯੂਟਿਊਬ ਦੇ ਉੱਤੇ ਪਤਾ ਹੀ ਨਹੀਂ ਲੱਗਦਾ ਸੀ ਕਿਹਦੀ ਕਿਹਦੀ ਤਲੀਮ ਲਈ ਜਾਂਦੇ ਆ। ਬੋਲੋ ਹਾਲੇਲੂਇਆ, ਹਨਾ? ਇਹ ਵੀ ਇੱਕ ਹੁਕਮ ਆ ਪ੍ਰਭੂ ਜੀ ਦਾ, ਰੰਗ ਬਰੰਗੀ ਸਿੱਖਿਆ ਲੈਣੀ। ਕਦੀ ਅੱਜ ਅੱਜ ਉਹ ਜਿੰਨੇ ਲਾਈ ਗੱਲੀ ਉਧਰ ਨੂੰ ਤੁਰ ਪਈ ਤੇ ਪ੍ਰਭੂ ਇੱਥੇ ਕਹਿੰਦਾ ਤੂੰ ਉਹਨਾਂ ਦੇ ਨਾਲ ਨਾ ਜਾਈਂ, ਤੇ ਅਸੀਂ ਜਾਂਦੇ ਆ ਤੇ ਪਾਪ ਨਹੀਂ ਕਰਦੇ, ਹਨਾ? ਤੇ ਕਹਿਣਾ ਸੀ ਤਾਂ ਉੱਥੇ ਤੇ ਬੰਦਗੀ ਸੀ, ਬੰਦਗੀ ਤੇ ਗਏ ਹਾਂ। ਬੋਲੋ ਹਾਲੇਲੂਇਆ। ਜਦੋਂ ਪ੍ਰਭੂ ਮਨਾ ਕਰਦਾ ਕਿ ਰੰਗ ਬਰੰਗੀ ਸਿੱਖਿਆ ਤੋਂ ਕੀ ਕਰਨਾ, ਬਚ ਬਚ ਜਾਣਾ। ਇੱਕੋ ਸਿੱਖਿਆ ਲੈਣੀ, ਇੱਕੋ ਸਕੂਲ ਤੁਹਾਡਾ ਹੋਏਗਾ ਨਾ, ਤੇ ਤੁਹਾਨੂੰ ਤੁਹਾਡੇ ਟੀਚਰ ਨੂੰ ਕੀ ਤੁਹਾਡਾ ਫਿਕਰ ਹੋਏਗਾ ਤੇ ਤੁਹਾਡੀ ਚਿੰਤਾ ਵੀ ਕਰੇਗਾ ਵੀ ਇਹਨਾਂ ਨੂੰ ਪਾਸ, ਇਹ ਪਾਸ ਹੋਣ, ਕਿਤੇ ਫੇਲ ਨਾ ਹੋ ਜਾਣ, ਇਹਨਾਂ ਨੂੰ ਕੁਝ ਆਵੇ। ਬੋਲੋ ਹਾਲੇਲੂਇਆ। ਦੂਜੇ ਦੀਆਂ ਰੌਣਕਾਂ ਨਹੀਂ ਵਧਾਉਣੀਆਂ। ਬੋਲੋ ਹਾਲੇਲੂਇਆ ਜਾ ਕੇ, ਹਨਾ? ਮੇਰੇ ਪਿਆਰੇ ਪਿਆਰੇ ਭੈਣ ਭਰਾ, ਇੱਥੇ ਕੀ ਲਿਖਿਆ ਕਲਾਮ ਦੇ ਵਿੱਚ? ਅਗਲਾ ਵਚਨ ਜਿਹੜਾ ਪੜਾਂਗੇ,
ਅਤੇ ਤੇਰੀ ਜਾਨ ਫਾਹੀ ਵਿੱਚ ਫਸ ਜਾਵੇ।
ਕਿਤੇ ਤੇਰੀ ਜਾਨ ਜਿਹੜੀ ਆ ਫਾਹੀ ਵਿੱਚ ਨਾ ਫਸ ਜਾਵੇ, ਹਨਾ? ਕਈ ਤੇ ਜਾਣ ਕੇ ਫਸਾਉਂਦੇ, ਪਤਾ ਵੀ ਆ ਵੀ ਆ ਭੈਣ ਨਹੀਂ ਗੀ ਵਧੀਆ, ਆ ਭੈਣ ਨੇ ਮੈਨੂੰ ਧਮਕੀਆਂ ਦਿੱਤੀਆਂ, ਆ ਭੈਣ ਨੇ ਮੈਨੂੰ ਇਦਾਂ ਕੀਤਾ, ਫਿਰ ਵੀ ਉਹਨਾਂ ਦੇ ਵਿੱਚ ਘੁਸਦੇ ਨੇ ਜਾ ਜਾ ਕੇ। ਬੋਲੋ ਹਾਲੇਲੂਇਆ, ਹਨਾ? ਇੱਕ ਮੱਛੀ ਆ ਨਾ, ਉਹ ਕਦੋਂ ਵਾਪਸ ਮੁੜਦੀ ਭਲਾ? ਪੱਥਰ ਚੱਟ ਕੇ, ਜਦੋਂ ਉਹਨੂੰ ਉਹਨੂੰ ਕੱਖ ਨਹੀਂ ਨਾ ਲੱਭਦਾ, ਉਹ ਵਿਚਾਰੀ ਚੱਟਦੀ ਰਹਿੰਦੀ ਆ, ਚੱਟਦੀ ਰਹਿੰਦੀ, ਸ਼ਾਇਦ ਮੈਨੂੰ ਇੱਥੋਂ ਸ਼ਾਇਦ ਕੁਝ ਮਿਲ ਜਾਵੇ, ਪਰ ਉਹਨੂੰ ਮਿਲਦਾ ਕੁਝ ਵੀ ਨਹੀਂ, ਫਿਰ ਵਾਪਸ ਹੀ ਆਉਣਾ ਪੈਂਦਾ। ਹੈਂ?
ਫਿਰ ਅਬ ਪਛਤਾਇਆ ਕਿਆ ਕਰੇਗਾ, ਜਦ ਚਿੜੀਆਂ ਹੀ ਚੁਗ ਲਿਆ ਤੇਰਾ। ਉਹ ਜਦੋਂ ਤੇਰੇ ਪੱਲੇ ਹੀ ਕੱਖ ਨਾ ਰਿਹਾ, ਜਦੋਂ ਤੇਰਾ ਸਾਰਾ ਕੁਝ ਹੀ ਬਰਬਾਦ ਕਰਤਾ, ਕਿ ਉਦੋਂ ਹੀ ਮੁੜਨਾ ਹੈ? ਇੱਥੇ ਪ੍ਰਭੂ ਕੀ ਕਹਿ ਰਿਹਾ? ਤੁਹਾਨੂੰ ਮੁੜਨ ਵੱਲੋਂ ਕਹਿ ਰਿਹਾ। ਕਿਤੇ ਕਹਿੰਦਾ ਇਸ ਤਰ੍ਹਾਂ ਨਾ ਹੋਵੇ। ਫਿਰ ਪੜੋ।
ਕਿਤੇ ਤੇਰੀ ਜਾਨ ਫਾਹੀ ਵਿੱਚ
ਕਿਤੇ ਤੇਰੀ ਜਾਨ ਨਾ ਕਿਤੇ ਫਾਹੀ ਵਿੱਚ ਫਸ ਜਾਏ, ਤੈਨੂੰ ਕਿਤੇ ਫਾਹੀ 'ਚ ਨਾ ਫਸਾ ਦੇ। ਆਪ ਉੱਥੋਂ ਭਾਵੇਂ ਇਹੋ ਜਿਹੇ ਨਿਕਲ ਆਉਂਦੇ ਨੇ ਵਾਪਸ। ਬੋਲੋ ਹਾਲੇਲੂਇਆ। ਇਹ ਜਿਹੜੇ ਚ- ਲੜਾਕੂ ਜਿਹੇ ਹੁੰਦੇ ਨੇ ਨਾ, ਆਪ ਉਹ ਦੂਜਿਆਂ ਨੂੰ ਫਸਾ ਕੇ ਤੇ ਆਪ ਵਾਪਸ ਆ ਜਾਂਦੇ ਨੇ, ਹਨਾ? ਕਿਉਂਕਿ ਉਹ ਥੋੜੇ ਜਿਹੇ ਉਹਨਾਂ ਦੇ ਅੰਦਰ ਚਲਾਕੀ ਵੀ ਹੁੰਦੀ ਆ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਖੁਦਾ ਨੇ ਤੁਹਾਨੂੰ ਵਚਨ ਦਿੱਤਾ ਵਾ। ਇੱਕ ਵਚਨ ਹੋਰ ਆਪਾਂ ਪੜ੍ਹ ਲਈਏ, ਜੇ ਤੁਸੀਂ ਕਹਿੰਦੇ ਹੋ ਤੇ ਫੇਰ, ਹਨਾ? ਇਹ ਕਹਾਉਤਾਂ ਹੀ ਆ ਤੇਈ ਦੀ ਚੌਵੀ ਆਇਤ ਨੂੰ।